ਤਪ ਦੇ ਜਗ ਨੂੰ ਠੰਡ ਜਿਸ ਪਾਈ ਅੱਜ ਉਸ ਨੂੰ ਪੈ ਤਪਾਉਂਦੇ ਨੇ ਤਤੀ ਤਵੀ ਤੇ ਬਹਿ ਗੁਰ ਅਰਜਨ ਰੱਬ ਦਾ ਸ਼ੁਕਰ ਮਨ ਆਉਂਦੇ ਨੇ ਜਿਸ ਸੀਸ ਤੇ ਛਤਰ ਸੀ ਝੁਲਦਾ ਜ਼ਾਲਮ ਤਤਾ ਰੇਤਾ ਪਾਵਣ ਖਾ ਕੇ ਦੇਗ ਚ ਉਬਾਲੇ ਸਤਗੁਰੂ ਪੈ ਦੁੱਖ ਵਿੱਚ ਸੁਖ ਮਨਾਵਣ ਚਾਰ ਚੁਫੇਰੀ ਜਦ ਭਾਂਬੜ ਮੱਚੇ ਭੁੱਬਾਂ ਮਾਰ ਆਖੇ ਦਰਵੇਸ਼ ਤਖਤਾਂ ਵਾਲਿਓ ਤੁਸਾਂ ਨਾ ਰਹਿਣਾ ਗੁਰ ਅਰਜਨ ਰਹੁ ਹਮੇਸ਼ ਭਾਨੀ ਦੇ ਜਾਏ ਨੇ ਮੰਨਿਆ ਪਾਣਾ ਨੀ ਸ਼ਹੀਦਾਂ ਦੀ ਧਰ ਦਿੱਤੀ ਜ਼ਬਰ ਨਾਲੋਂ ਸਬਰ ਸੀ ਜਿੱਤਿਆ ਕੌਮੀ ਰੂਹ ਨਵੀਂ ਹੀ ਭਰ ਦਿੱਤੀ ਪਾਣੀ ਦੇ ਜਾਏ ਨੇ ਮੰਨਿਆ ਪਾਣਾ ਨਹੀਂ ਸ਼ਹੀਦਾਂ ਦੀ ਧਰ ਦਿੱਤੀ ਜ਼ਬਰ ਨਾਲੋਂ ਸਬਰ ਸੀ ਜਿੱਤਿਆ ਕੌਮੀ ਰੂਹ ਨਵੀਂ ਹੀ ਭਰ ਦਿੱਤੀ